ਤੋ ਤਿੰਨ ਕਿਸਮ ਦੇ ਸਦਾ ਹੀ ਜਿੰਦੇ ਨੇ, ਜਿਸ ਦੀ ਕਰਨੀ ਸਦਾ ਹੀ ਰਹਿੰਦੀ ਹੈ। ਕਮਾਈ, ਬੰਦਗੀ, ਜੀਵਨ, ਉਹਦੇ ਤੋਂ ਫਿਰ ਸੇਧ ਮਿਲਦੀ ਹੈ। ਚੰਗੇ ਜੀਵਨ ਵਾਲੇ ਜਿਹੜੇ ਹੋ ਕੇ ਗਏ ਨੇ, ਦਾਨੀ, ਭਗਤ, ਸੂਰਮੇ, ਉਹਨਾਂ ਨੇ ਕੀ ਕੀ ਕੀਤਾ ਤੇ ਸਾਨੂੰ ਕੀ ਕਰਨਾ ਚਾਹੀਦਾ। ਪਹਿਲੇ ਦਾਨੀ ਇਹ ਹੁੰਦੇ ਨੇ ਤਿੰਨ ਕਿਸਮ ਦੇ। ਇੱਕ ਹੈ ਰਜੋਗੁਣੀ ਦਾਨ, ਦਾਨ ਦੇਣਾ, ਆਪਣਾ ਨਾਂ ਲਿਖਾਉਣਾ, ਬੋਲਣਾ, ਦੱਸਣਾ, ਮੈਂ ਦਿੱਤਾ ਹੈ, ਮਸ਼ਹੂਰੀ ਕਰੋ। ਦੂਸਰਾ ਦਾਨ ਹੁੰਦਾ ਹੈ ਤਮੋਗੁਣੀ, ਦੇਣ ਵਾਲਾ ਦੇ ਨਹੀਂ ਰਿਹਾ, ਲੈਣ ਵਾਲਾ ਜਿੱਦੀ ਹੈ, ਕਹਿੰਦਾ ਲੈਣਾ ਜ਼ਰੂਰ, ਚਲੋ ਦੇ ਦਿੱਤਾ, ਕੋਈ ਫਲ ਨਹੀਂ ਲੋਕ ਵਿੱਚ ਨਾ ਪਰਲੋਕ ਵਿੱਚ। ਤੀਸਰਾ ਦਾਨੀ ਸਤੋਗੁਣੀ ਦਾਨੀ ਹੈ, ਉਹਦਾ ਬਹੁਤ ਲਾਭ, ਬੜਾ ਫਲ। ਚੌਹਾਂ ਯੁੱਗਾਂ ਵਿੱਚ ਬੜੇ ਬੜੇ ਦਾਨੀ ਹੋਏ ਨੇ। ਸਰਬੰਸ ਦਾਨੀ ਗੁਰੂ ਮਹਾਰਾਜ ਹਨ। ਸਾਰਾ ਹੀ ਪਰਿਵਾਰ ਚਾਹੁੰਦੇ ਰੱਖ ਸਕਦੇ ਸੀ, ਇੱਕ ਦੋ ਜਿੰਨੇ ਮਰਜ਼ੀ, ਪਰ ਸਰਬੰਸ ਦਾਨੀ। ਸੋ ਦਾਨ ਜਿਹੜਾ ਹੈ, ਅੰਨ ਦਾਨ, ਬਸਤਰ ਦਾਨ, ਭੂਮ ਦਾਨ, ਸੇਜਾ ਦਾਨ, ਨਾਰੀ ਦਾਨ, ਐਸੋ ਦਾਨ ਨਿਤ ਨਿਤ ਕੀਜੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਇਹ ਜਿਹੇ ਦਾਨ ਰੋਜ਼ ਕਰ, ਰਾਮ ਨਾਮ ਸਰ ਤੋ ਨ ਪੁਜੈ। ਸੇਜਾ ਵਿਛਾਉਣ ਵਾਲੀਆਂ ਅੰਨ ਦਾਨ ਕਰ, ਭੂਮ ਦਾਨ ਧਰਤੀ, ਸੇਜਾ ਨਾਰੀ ਭੂਮ ਦਾਨ। ਪਿਛਲੇ ਸਮੇਂ ਵਿੱਚ ਕੁਰੂਕਸ਼ੇਤਰ ਵਿੱਚ ਰਾਜੇ ਆਉਂਦੇ ਹੁੰਦੇ ਤੇ ਉਹਨਾਂ ਪੰਡਤਾਂ ਨੇ ਕਹਿਣਾ ਵੀ ਰਾਣੀ ਦਾਨ ਕਰੋ। ਆਵਾਜ਼ ਠੀਕ ਕਰ ਹੈ ਕਿ ਰਾਣੀ ਦਾਨ ਕਰੋ, ਸੇਜਾ ਨਾਰੀ ਭੂਮ ਦਾਨ, ਇਹ ਵੀ ਉਹਨਾਂ ਕਰ ਦੇਣਾ। ਐਸੋ ਦਾਨ ਨਿਤ ਨਿਤੇ ਕੀਜੈ। ਗੁਰੂ ਜੀ ਕਹਿੰਦੇ ਰੋਜ਼ ਕਰੀ ਜਾ। ਔਰ ਇੱਕ ਪਾਸੇ ਇੱਕ ਇਨਸਾਨ ਬੰਦਗੀ ਕਰਦਾ ਹੈ, ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਰਾਮ ਨਾਮ ਸਰ ਤਉ ਨ ਪੁਜੈ, ਉਹਦੇ ਬਰਾਬਰ ਉਹ ਰੋਜ਼ ਦਾਨ ਕਰਨ ਵਾਲਾ ਵੀ ਨਹੀਂ ਹੋਇਆ ਜਿਹੜਾ ਦਿਨ ਰਾਤ ਸਿਮਰਨ ਕਰਦਾ ਹੈ। ਦੂਸਰੇ ਹੁੰਦੇ ਨੇ ਸੂਰਮੇ, ਇੱਕ ਨਾਲੋਂ ਇੱਕ ਤਕੜਾ ਹੋਵੇ ਯੋਧਾ ਬਲਵਾਨ, ਉਹਨੂੰ ਕਹਿੰਦੇ ਯੋਧਾ ਹੈ, ਇੱਕ ਨੂੰ ਇੱਕ ਨੇ ਢਾਹ ਲਿਆ। ਦੂਸਰਾ ਹੁੰਦਾ ਮਹਾਂਬਲੀ, ਉਹ ਦਸਾਂ ਨਾਲੋਂ ਬਲਵਾਨ ਹੁੰਦਾ। ਤੀਸਰਾ ਹੁੰਦਾ ਸੂਰਮਾ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਸਾਹਿਬ ਸਿੰਘ ਪੰਜਵੇਂ ਪਿਆਰੇ, ਕਿ ਤੁਸੀਂ ਚੱਲੇ ਹੋ ਮੈਦਾਨ 'ਚ, ਜੰਗ ਵਿੱਚ ਚੱਲੇ ਹੋ, ਇੱਕ ਲੱਖ ਪੰਜੀ ਹਜ਼ਾਰ ਤੁਹਾਡੇ ਜੁੰਮੇ ਹੈ। ਬੇਨਤੀ ਕੀਤੀ, ਮਹਾਰਾਜ ਆਪ ਸਮਰੱਥ ਹੋ, ਜਿਵੇਂ ਚਾਹੋ ਕਰਾ ਸਕਦੇ ਹੋ। ਅੱਗੇ ਕਿਹੜੇ ਲੰਮੇ ਪਏ ਸੀ ਵੀ ਵੱਢੀ ਜਾਣਾ ਉਹਨਾਂ ਨੂੰ, ਉਹਨਾਂ ਕੋਲ ਵੀ ਹਥਿਆਰ ਸਨ, ਪਰ ਗੁਰੂ ਮਹਾਰਾਜ ਦੀ ਬਖਸ਼ਿਸ਼ ਅੱਗੇ, ਕਿਰਪਾ ਅੱਗੇ ਕਿਸੇ ਦੀ ਪੇਸ਼ ਨਹੀਂ ਜਾਂਦੀ। ਇਸੇ ਤਰ੍ਹਾਂ ਹੀ ਉਸਨੇ ਕੀਤਾ। ਗੁਰੂ ਜੀ ਨੇ ਕਿਹਾ ਸੀ, ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਆ ਥੋੜ੍ਹੇ ਦਿਨ ਹੋਏ, ਦਸੰਬਰ ਦਾ ਆ ਜਨਵਰੀ ਦਾ ਹੀ ਮਹੀਨਾ ਸੀ ਇਹੋ ਹੀ, ਲਗਭਗ ਨੌ ਦਸ ਜਨਵਰੀ ਰਾਜਸਥਾਨ ਦੇ ਦੀਵਾਨ ਸੀ ਤੇ ਉੱਥੇ ਟੈਲੀਫੋਨ ਆਇਆ। ਇੱਕ ਬਾਹਮਣਾਂ ਦਾ ਮੁੰਡਾ ਸ਼ਿਵਪੁਰੀ ਭੂਤਰ ਪਿਆ। ਭੂਤਰਿਆ ਤੇ ਤੁਸੀਂ ਸਮਝਦੇ ਹੋ, ਨੱਥ ਵੈੜ ਕੇ ਦੀ ਨਿਕਲ ਜਾਏ ਤੇ ਪਕੜਿਆ ਹੀ ਨਹੀਂ ਜਾਂਦਾ, ਉਹ ਪੰਜਾਬੀ 'ਚ ਕਹਿੰਦੇ ਭੂਤਰ ਪਿਆ। ਤੇ ਉਹ ਬਾਹਮਣਾਂ ਦਾ ਮੁੰਡਾ ਭੂਤਰ ਪਿਆ, ਉਹਨੇ ਇੰਟਰਨੈਟ ਤੇ ਚਾੜ੍ਹ ਦਿੱਤਾ, ਸਵਾ ਲੱਖ ਸੇ ਇੱਕ ਲੜਾਊਂ, ਚਿੜੀਆਂ ਸੇ ਮੈਂ ਬਾਜ ਚੜਾਊਂ। ਅੱਗੇ ਆਪਣਾ ਨਾਂ ਲਿਖ ਦਿੱਤਾ ਵੀ ਤਵੇ ਹੀ ਮੈਂ ਪਤਾ ਨਹੀਂ ਕੀ ਨਾਮ ਕਹਾ। ਤੋ ਮੈਂ ਕਿਹਾ ਦੇਖੋ, ਸਿਆਣੇ ਬਜ਼ੁਰਗ ਕਹਿੰਦੇ ਨੇ, ਜਦੋਂ ਕੀੜੇ ਦੀ ਮੌਤ ਆ ਜਾਵੇ, ਕਾਢਾ ਚਾਰ ਲੱਤਾਂ ਵਾਲਾ ਤੁਸੀਂ ਦੇਖਿਆ ਨਾ ਭਾਦਰੋਂ 'ਚ, ਇਹਨੂੰ ਖੰਭ ਨਿਕਲ ਆਉਂਦੇ, ਇਹ ਫਿਰ ਉੱਡਦਾ ਤੇ ਤਿਤਲੀਆਂ ਖਾ ਜਾਂਦੀਆਂ, ਇਸ ਤਰ੍ਹਾਂ ਉਹਨੂੰ ਖੰਭ ਨਿਕਲ ਆਏ। ਉੱਥੇ ਸਿੱਖ ਨੇ ਅੰਮ੍ਰਿਤਧਾਰੀ ਜਿਵੇਂ ਇੱਥੇ ਨੇ, ਉੱਥੇ ਬਹੁਤ ਛੱਬੀ ਸਾਲ ਹੋ ਗਏ ਉੱਧਰ ਜਾਂਦਿਆਂ, ਹਜ਼ਾਰਾਂ ਹਜ਼ਾਰਾਂ ਸਿੱਖ ਇੱਕ ਇੱਕ ਜ਼ਿਲ੍ਹੇ ਵਿੱਚ ਨੇ, ਡੇਢ ਕੁ ਲੱਖ ਹੋ ਗਿਆ ਦਸਾਂ ਜ਼ਿਲ੍ਹਿਆਂ 'ਚ। ਤੋ ਮੈਂ ਪੁੱਛਿਆ, ਮੈਂ ਕਿਹਾ ਫਿਰ ਕੀ ਸੋਚਿਆ? ਕਹਿੰਦੇ ਜੀ ਘਰ ਨੂੰ ਘੇਰਾ ਪਾ ਲਿਆ, ਦਸ ਹਜ਼ਾਰ ਸਿੱਖ ਇਕੱਠਾ ਹੋ ਗਿਆ। ਕਹਿੰਦੇ ਇਹਨੂੰ ਪਹਿਲਾਂ ਨਿਬੜ ਹੀ ਲਈਏ। ਉਹ ਇਹ ਤੇ ਸਿੱਖਾਂ ਦੀ ਜੁੱਤੀ ਵਰਗਾ ਵੀ ਨਹੀਂ, ਤੇ ਗੱਲਾਂ ਕਿਹੋ ਜਿਹੀਆਂ ਕਰੀ ਜਾਂਦਾ ਏ।
ਤੋ ਇਹਨੇ ਕਿਉਂ ਦਿੱਤਾ, ਇਹ ਲਿਖ ਕੇ ਕਿਉਂ ਆਖਿਆ? ਤੋ ਅੰਮ੍ਰਿਤਧਾਰੀ ਹੋ ਕੇ ਇਕੱਠੇ। ਕੋਈ ਵੀ ਹੈ, ਆਪਣੇ ਪਿਓ ਦੀ ਬਦਨਾਮੀ ਕੌਣ ਸਹਿਣ ਕਰੇਗਾ ਭਾਈ? ਤੇ ਉਹ ਸਾਡੇ ਧਰਮ ਪਿਤਾ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਤੂੰ ਗੱਲ ਕਰਕੇ ਜਾਏ ਕਿੱਥੇ? ਸ਼ਹਿਰ 'ਚ ਘੇਰਾ, ਅੰਦਰ ਪੁਲਿਸ ਪੀਏਸੀ ਆ ਗਈ, ਆਫਤ ਆ ਗਈ ਸ਼ਿਵਪੁਰੀ ਵਿੱਚ। ਨੌ ਦਸ ਜਨਵਰੀ ਵੀ ਕੀ ਹੋ ਗਿਆ? ਕਹਿੰਦੇ ਜੀ ਇਹਨੂੰ ਦੱਸੋ ਕਿੱਥੇ ਹੈ, ਇਹ ਲੱਭਦੇ ਫਿਰਦੇ ਆ। ਇਹ ਹੋਵੇ ਕੌਣ ਬਾਹਮਣਾਂ ਦਾ ਮੁੰਡਾ ਜਿਹੜਾ ਕਹਿੰਦਾ ਚਿੜੀਆਂ ਸੇ ਬਾਜ ਤੁੜਾਊਂ, ਸਾਡੇ ਗੁਰੂ ਪਿਤਾ ਜੀ ਨੂੰ ਟਿਚਰਾਂ ਕਰੇ, ਮਖੌਲ ਕਰੇ। ਘੇਰ ਲਿਆ ਆਲਾ ਦੁਆਲਾ ਸਾਰਾ ਹੀ, ਗੱਡੀਆਂ ਮੋਟਰਾਂ। ਉਹ ਨਿਕਲ ਗਿਆ, ਉਹਨੂੰ ਪਤਾ ਲੱਗ ਗਿਆ ਵੀ ਸਿੱਖ ਇਕੱਠੇ ਹੋ ਰਹੇ ਨੇ। ਟੈਲੀਫੋਨ 'ਚ ਕਰਦੇ ਸੀ, ਕਿਸੇ ਦਾ ਦਿੱਤਾ ਹੁਣ ਦੌੜ ਗਿਆ। ਫੇਰ ਉਹ ਐਸ ਪੀ ਆ ਗਿਆ, ਗੱਡੀਆਂ ਮੋਟਰਾਂ ਆ ਗਈਆਂ। ਫੇਰ ਕੀ ਗੱਲ ਹੋਈ? ਕਹਿੰਦੇ ਸਾਡੇ ਧਰਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਹਨੇ ਗਲਤ ਗੱਲ ਆਖੀ ਹੈ। ਇਹ ਕੌਣ ਹੁੰਦਾ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ ਸ਼ਨੀਚਰ ਜਿਹਾ, ਤੇ ਇਹਨੂੰ ਨਹੀਂ ਛੱਡਣਾ ਭਾਈ। ਉਹ ਕਹਿੰਦੇ ਫਿਰ ਤੁਸੀਂ ਲਿਖ ਕੇ ਦਿਓ। ਸਿੱਖਾਂ ਨੇ ਦਸਤਖਤ ਕਰਕੇ ਦੇ ਦਿੱਤੇ ਸੈਂਕੜਿਆਂ ਨੇ। ਉਹ ਨਾ ਥਾਣੇ 'ਚ ਰੱਖ ਲਿਆ, ਪੁਲਿਸ ਮਗਰ ਚੜ੍ਹ ਪਈ, ਉਹ ਲੱਭਿਆ ਹੀ ਨਹੀਂ। ਅਖੀਰ ਗੱਲ ਇੱਥੇ ਮੁੱਕੀ। ਇਹ ਗੱਲ ਮੱਧਿਆ ਪ੍ਰਦੇਸ਼ ਦੀ ਹੈ, ਐਤਕਾਂ ਹੀ ਦੀਵਾਨ ਤੇ ਰਾਜਸਥਾਨ ਸੀ। ਤੇ ਉਹ ਅੱਠ ਕੁ ਪਹਿਰ ਘੇਰ ਖੜ ਘੇਰ ਘੇਰਾ ਪਾ ਛੱਡਿਆ ਖਾਲਸਿਆਂ ਨੂੰ ਉਹਦੇ ਘਰ ਨੂੰ ਹੀ। ਅਖੀਰ ਇਹ ਗੱਲ ਮੁੱਕੀ, ਐਸ ਪੀ ਕਹਿੰਦਾ ਕਿ ਮੈਂ ਇਹਨੂੰ ਛੇ ਸਾਲ ਜੇਲ੍ਹ ਵਿੱਚ ਸੁੱਟਾਂਗਾ, ਇਹ ਮੇਰੀ ਡਿਊਟੀ ਰਹਿਣ ਦੋ ਸਿੱਖੋ, ਆਪੇ ਲੱਭ ਲਾਂਗਾ, ਇਹਦੇ ਘਰ ਦੇ ਚੁੱਕਾਂਗੇ। ਲਿਖ ਕੇ ਦੇ ਦਿੱਤਾ। ਤੋ ਇਹੋ ਜਿਹੇ ਨਾ ਜਦੋਂ ਕੀੜੇ ਦੀ ਮੌਤ ਆਵੇ ਖੰਭ ਨਿਕਲ ਆਉਂਦੇ, ਖੰਭ ਉਹ ਉੱਡਦੇ। ਤੁਸੀਂ ਵੇਖਿਆ ਭਾਦਰੋਂ ਚ ਮੈਂ ਬੜੇ ਵੇਖੇ, ਉਹ ਫਿਰ ਤਿਤਲੀਆਂ ਖਾਈ ਜਾਂਦੀਆਂ। ਇਹ ਜੇ ਸ਼ਨੀਚਰ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ। ਉੱਥੇ ਦੀਵਾਨ ਚੱਲਦੇ ਸੀ, ਉੱਥੇ ਵੀ ਮੈਂ ਦੱਸਿਆ, ਮੈਂ ਕਿਹਾ ਸਾਧ ਸੰਗਤ ਜੀ ਜੇ ਤੇ ਉਹ ਸੁਧਰ ਗਿਆ, ਫੜਿਆ ਗਿਆ ਠੀਕ ਹੈ, ਨਹੀਂ ਤੇ ਰਾਜਸਥਾਨ ਚੋਂ ਵੀ ਚੱਲੋ ਲੱਖ ਡੇਢ ਸਿੱਖ ਘੇਰ ਲਈਏ ਸ਼ਹਿਰ, ਵੇਖ ਲੈਂਦੇ ਭਲਾ ਕਿਹੜਾ ਚਿੜੀਆਂ ਤੋਂ ਬਾਜ ਤੁੜਾਉਣ ਵਾਲਾ ਭਾਈ ਅੱਜ। ਇਹੋ ਜਿਹੇ ਉਹ ਕਹਿੰਦੇ ਜੀ ਮੈਂ ਭੁਲੇਖੇ ਨਾਲ ਇਉਂ ਦੱਬਿਆ ਤੇ ਇਉਂ ਪੈ ਗਿਆ, ਉਹਨੂੰ ਕਰੀ ਗਿਆ ਤੋ ਅਜੇ ਫੜਿਆ ਨਹੀਂ ਗਿਆ, ਜਿੱਦਣ ਜੇਲ੍ਹ 'ਚ ਚਲੇਗਾ ਮੈਂ ਦੱਸ ਦਿਆਂਗਾ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿ ਰਹੇ ਨੇ, ਸਾਹਿਬ ਸਿੰਘ ਜੀ ਅਨੰਦਪੁਰ ਸਾਹਿਬ ਇਹ ਕਿਹਾ ਸੀ, ਸਵਾ ਲੱਖ ਸੇ ਏਕ ਲੜਾਊਂ, ਚਿੜੀਆਂ ਸੇ ਮੈਂ ਬਾਜ ਤੁੜਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਤੋ ਗੁਰੂ ਨਾਨਕ ਸਰੂਪ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੀਂ ਪਾਤਸ਼ਾਹੀ ਸਾਡੇ ਸਿੱਖਾਂ ਦੇ ਧਰਮ ਪਿਤਾ।
ਤੋ ਕੋਈ ਪਿਤਾ ਵੱਲ ਉਂਗਲੀ ਕਰੇ ਤੇ ਤੁਹਾਨੂੰ ਪਤਾ ਹੀ ਹੈ ਫਿਰ ਮੁੰਡੇ ਕਿਵੇਂ ਚਿੜ ਜਾਂਦੇ ਨੇ ਵੀ ਪਿਓ ਦੀ ਪੱਗ ਵੱਲ ਹੱਥ ਤੇ ਕਰ ਜਰਾ ਵੀ ਵੱਢਿਆ ਕਿਵੇਂ ਜਾਂਦਾ। ਤੋ ਸਿੱਖ ਤਾਂ ਫਿਰ ਤੁਸੀਂ ਜਾਣਦੇ ਹੀ ਹੋ ਵੀ ਸਿੱਖ ਹੀ ਹੁੰਦੇ ਨੇ। ਤੋ ਕਹਿ ਰਹੇ ਨੇ ਸਾਹਿਬ ਸਿੰਘ ਨੂੰ, ਤੋ ਉਹਨੇ ਅਰਜ਼ ਕੀਤੀ, ਮਹਾਰਾਜ ਆਪ ਜੀ ਦੀ ਕਿਰਪਾ ਚਾਹੀਦੀ ਹੈ। ਚਮਕੌਰ ਸਾਹਿਬ ਦੀ ਗੱਲ ਹੈ ਇਹ।